ਨੇ ਇਹ ਕਿਸੇ ਦੇ ਕੋਲੇ ਆਪਣੇ ਪਿੰਡ ਦੇ ਵਿੱਚ ਹੀ ਸੀਗੀ।
ਅੱਛਾ।
ਤੇ ਉਹਨਾਂ ਨੂੰ ਡਾਕਟਰ ਜਵਾਬ ਦੇ ਗਿਆ ਸੀ ਕਿ ਇਹਦੇ ਬੱਚੇਦਾਨੀ ਨੂੰ ਵਲ ਪੈ ਗਿਆ, ਇਹਨੂੰ ਤੁਸੀਂ ਗਊਸ਼ਾਲਾ ਛੱਡ ਆਓ।
ਅੱਛਾ ਜੀ।
ਤੇ ਉਹਨਾਂ ਨੇ ਮੈਨੂੰ ਦੱਸਿਆ, ਮੈਂ ਕਿਹਾ ਯਾਰ ਤੁਸੀਂ ਮੈਨੂੰ ਦੇ ਦਿਓ, ਮੈਂ ਲੈ ਆਇਆ। ਇਹ ਅੱਜ ਇਹਦੇ ਚ ਮਤਲਬ ਡੇਢ ਕੁ ਮਹੀਨਾ ਸੂਣ ਚ ਰਹਿ ਗਿਆ।
ਅੱਛਾ।
ਪਸ਼ੂ ਨੂੰ ਆਪਾਂ ਆਪ ਕਰਦੇ, ਅਵਾਰਾ ਬੰਦਾ ਕਰਦਾ ਪਸ਼ੂ ਨੂੰ, ਪਸ਼ੂ ਕਦੇ ਨਹੀਂ ਅਵਾਰਾ ਹੁੰਦਾ ਗਾ। ਮੈਂ ਬਹੁਤ ਪਸ਼ੂ ਰੱਖੇ ਆ, ਇਦੋਂ ਪਹਿਲਾਂ ਮੇਰੇ ਕੋਲ ਇਹ 15 ਗਾਈਆਂ ਹੁੰਦੀਆਂ ਸੀ, ਮੇਰੇ ਬਿਮਾਰ ਹੋਣੇ ਕਰਕੇ ਮੈਨੂੰ ਛੱਡਣੀਆਂ ਵੇਚਣੀਆਂ ਪੈ ਗਈਆਂ।
ਅੱਛਾ।
ਹੁਣ ਮੈਂ ਵਾਲੀ ਰੇਹੜੀ ਤੇ ਲੱਦ ਕੇ ਲਿਆਇਆ ਸੀ, ਤੁਸੀਂ ਹਿਸਾਬ ਲਾ ਲਓ ਵੀ ਕਿੱਡੀ ਕੁ ਹੋਊਗੀ ਉਦੋਂ ਇਹ।
ਅੱਛਾ।
ਤੇ ਫਿਰ ਆ ਕੇ ਇਹਦੀ ਮੈਂ ਸੇਵਾ ਕੀਤੀ, ਫਿਰ ਇਹ ਮੈਂ ਰੱਖ ਲਈ।
ਅੱਛਾ ਜੀ।
ਤੇ ਮੈਂ ਕਿਹਾ ਚੱਲ ਆਪਣੇ ਕੋਲੇ ਪੱਠੇ ਪੁੱਠੇ ਵੀ ਵਾਧੂ ਹੈਗੇ, ਚੱਲ ਵਿੱਚ ਇਹ ਖਾਈ ਜਾਊਗੀ।
ਅੱਛਾ।
ਤੇ ਹੁਣ ਇਹ ਮਤਲਬ ਵਧੀਆ।
ਕੀ ਹਾਲ ਚਾਲ ਆ ਜੀ ਕਿਸਾਨ ਵੀਰੋ? ਅੱਜ ਨਾ ਤੁਹਾਨੂੰ ਪਿੰਡ ਭੁੱਲਰ ਸ੍ਰੀ ਮੁਕਤਸਰ ਸਾਹਿਬ ਦੇ ਇਹੋ ਜਿਹੇ ਇਨਸਾਨ ਦੇ ਨਾਲ ਮਿਲਾਉਣ ਜਾ ਰਹੇ ਆ, ਜਿਹਨੂੰ ਕੁਝ ਟਾਈਮ ਪਹਿਲਾਂ ਲੋਕ ਕਹਿੰਦੇ ਸੀ ਵੀ ਇਹ ਤਾਂ ਪਾਗਲ ਆ, ਉਹੀ ਪਸ਼ੂ ਅਵਾਰਾ ਪਸ਼ੂ ਫੜ ਫੜ ਕੇ ਬੰਨੀ ਜਾਂਦਾ, ਇਹਨਾਂ ਨੇ ਕਿੱਥੋਂ ਸੂਣਾ। ਤੇ ਪਰ ਅੱਜ ਇਹਨਾਂ ਨੇ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ। ਤੇ ਆਪਾਂ ਤੁਹਾਨੂੰ ਉਸ ਇਨਸਾਨ ਦੇ ਨਾਲ ਮਿਲਾਉਂਦੇ ਆ ਜਿਨ੍ਹਾਂ ਨੇ ਮਤਲਬ ਇਹ ਜਿਹੜੀਆਂ ਚਾਰੇ ਗਾਵਾਂ ਖੜੀਆਂ ਨਾ, ਇਹ ਅੱਜ ਸੂਣ ਵਾਲੀਆਂ। ਤੇ ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ, ਕਿਉਂਕਿ ਉਹਨਾਂ ਨੂੰ ਗਾਵਾਂ ਦੀਆਂ ਨਸਲਾਂ ਬਾਰੇ ਤੇ ਤਕਰੀਬਨ ਟੋਟਲ ਮਤਲਬ ਗਾਵਾਂ ਬਾਰੇ ਇਹਨਾਂ ਨੂੰ ਪਤਾ। ਤੇ ਇਹਨਾਂ ਨਾਲ ਆਪਾਂ ਕਰਦੇ ਹਾਂ ਗੱਲਬਾਤ, ਕਿਉਂਕਿ ਕਈ ਵਾਰ ਕਿਸੇ ਵੀਰ ਨੇ ਕੋਈ ਗਾਂ ਮੱਝ ਰੱਖਣੀ ਹੁੰਦੀ ਹੈ ਨਾ, ਤੇ ਆਪਾਂ ਨੂੰ ਪੂਰੀ ਫੁੱਲ ਡਿਟੇਲ ਦੇ ਵਿੱਚ ਇਹ ਜਾਣਕਾਰੀ ਦੇਣਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਹੀ ਆਪਦਾ ਥੋੜਾ ਜਿਹਾ ਨਾਮ ਦਾ ਪਾ ਦਿਓ ਚਾਨਣਾ।
ਆਪਣਾ ਨਾਮ ਹੈ ਜੀ ਅਵਤਾਰ ਸਿੰਘ ਤਾਰਾ।
ਅੱਛਾ ਜੀ।
ਪਿੰਡ ਭੁੱਲਰ ਹੈ ਜੀ, ਸ੍ਰੀ ਮੁਕਤਸਰ ਸਾਹਿਬ।
ਇੱਧਰ ਆ ਜਾਓ। ਤੇ ਬਾਈ ਜੀ, ਪਹਿਲਾਂ ਤਾਂ ਸਵਾਲ ਤੁਹਾਨੂੰ ਇਹ ਆ ਵੀ ਜਿਹੜੀਆਂ ਇਹ ਚਾਰੇ ਗਾਵਾਂ, ਇਹ ਕਿਹੜੀ ਨਸਲ ਦੀਆਂ?
ਇਹ ਗਾਵਾਂ ਮਤਲਬ ਚਾਰੇ ਗਾਈਆਂ, ਚਾਰੇ ਅਲੱਗ-ਅਲੱਗ ਹੀ ਨਸਲਾਂ ਇਹਨਾਂ ਦੀਆਂ।
ਅੱਛਾ ਜੀ।
ਜਿਵੇਂ ਇਹ ਲਾਲ ਗਾਂ ਖੜੀ ਹੈ।
ਅੱਛਾ ਜੀ।
ਤੇ ਇਹ ਹੈਗੇ ਗਿਰ ਨਸਲ।
ਅੱਛਾ, ਗਿਰ ਨਸਲ।
ਗਿਰ ਨਸਲ ਹੈ, ਇਹ ਕ੍ਰਾਸ ਹੈ।
ਅੱਛਾ ਜੀ।
ਤੇ ਜਿਹੜੀ ਉਹ ਪਰਾਂ ਖੜੀ ਹੈ, ਉਹ ਜਰਸੀ ਹੈ।
ਅੱਛਾ ਜੀ।
ਜਿਹੜੀ ਉਹ ਆ, ਉਹ ਸਾਹੀਵਾਲ ਆ, ਜਿਹੜੀ ਸਾਈਡ ਤੇ ਖੜੀ ਹੈ।
ਅੱਛਾ, ਉਹ ਜਿਹੜੀ ਪਰਲੇ ਪਾਸੇ ਠੀਕ ਹੈ, ਠੀਕ ਹੈ।
ਪਰਲੇ ਪਾਸੇ ਖੜੀ ਹੈ, ਹਾਂ।
ਤੇ ਦੂਜਾ ਮੇਰਾ ਸਵਾਲ ਇਹ ਆ ਵੀ ਮੰਨ ਕੇ ਚਲੋ ਵੀ ਕੋਈ ਬੰਦਾ ਗਾਵਾਂ ਰੱਖਣੀਆਂ ਚਾਹੁੰਦਾ ਹੋਵੇ ਤਾਂ ਕਿਹੜੀ ਨਸਲ ਦੀ ਮਤਲਬ ਗਾਂ ਰੱਖੇ?
ਗਾਂ ਜੇ ਸਹੀ ਮਾਇਨੇ 'ਚ ਤਾਂ ਸਭ ਤੋਂ ਵਧੀਆ ਗਾਂ ਹੈਗੀ ਹੈ ਸਾਹੀਵਾਲ।
ਅੱਛਾ, ਸਾਹੀਵਾਲ।
ਆਪਣੇ ਮਤਲਬ ਇੱਕ ਤਾਂ ਇਹ ਮੌਸਮ ਨੂੰ ਸੂਟ ਕਰਦੀ ਹੈ।
ਅੱਛਾ ਜੀ।
ਤੇ ਦੂਜੀ ਗੱਲ, ਦੁੱਧ ਇਹਦਾ ਬਹੁਤ ਵਧੀਆ ਹੁੰਦਾ ਹੈ, ਮੱਝ ਦੇ ਮੁਕਾਬਲੇ 'ਚ ਹੁੰਦਾ, 6-0 ਫੈਟ ਤਾਈਂ ਇਹਦਾ ਦੁੱਧ ਹੁੰਦਾ।
ਅੱਛਾ।
ਜਿਹੜੀ ਆਮ ਆਪਾਂ HF ਜਾਂ ਦੂਜੀਆਂ ਨਸਲਾਂ ਪਾਲਦੇ, ਉਹ ਦੁੱਧ ਤਾਂ ਵੱਧ ਕੱਢ ਦਿੰਦੀਆਂ।
ਅੱਛਾ ਜੀ।
ਪਰ ਉਹ ਦੁੱਧ ਐਡਾ ਵਧੀਆ ਨਹੀਂ ਹੁੰਦਾ ਗਾ।
ਅੱਛਾ।
ਤੇ ਉਹ ਪਤਲਾ ਵੀ ਹੁੰਦਾ।
ਅੱਛਾ ਜੀ।
ਤੇ ਇਹਨਾਂ ਦਾ ਦੁੱਧ ਬਹੁਤ ਵਧੀਆ ਸੰਘਣਾ ਹੁੰਦਾ ਤੇ ਵਧੀਆ ਰੇਟ ਵੀ, ਜੇ ਆਪਾਂ ਡੇਅਰੀ ਤੇ ਹੀ ਪਾਉਣੇ, ਰੇਟ ਵਧੀਆ ਹੁੰਦਾ।
ਅੱਛਾ।
ਦੂਜੀ ਗੱਲ ਇਹ ਹੈ ਵੀ ਇਹਨਾਂ ਨੂੰ ਮਤਲਬ ਜ਼ਿਆਦਾ ਖੁਰਾਕ ਨਹੀਂ ਕੋਈ ਦੇਣ ਦੀ ਲੋੜ।
ਅੱਛਾ ਜੀ।
ਨਾ ਇਹ ਜ਼ਿਆਦਾ ਗਰਮੀ ਮਹਿਸੂਸ ਕਰਦੀਆਂ, ਨਾ ਇਹ ਜ਼ਿਆਦਾ ਠੰਡ ਮਹਿਸੂਸ ਕਰਦੀਆਂ।
ਅੱਛਾ ਜੀ।
ਤੇ ਬਿਮਾਰ ਬਹੁਤ ਘੱਟ ਹੁੰਦੀਆਂ, ਆਪਣੇ ਮਤਲਬ ਮੌਸਮ ਨੂੰ ਇਹ ਮਤਲਬ ਸੂਟ ਕਰਦੀਆਂ ਪੂਰਾ।
ਅੱਛਾ। ਤੇ ਇੱਕ ਤੁਹਾਡੇ ਤੋਂ ਇਹ ਪੁੱਛਣਾ ਵੀ ਤੁਸੀਂ ਇਹਨਾਂ ਨੂੰ ਇਹੋ ਜਿਹਾ ਕੀ ਦਿੱਤਾ, ਕਿਉਂਕਿ ਲੋਕ ਤਾਂ ਇਹਨਾਂ ਨੂੰ ਕਹਿ ਰਹੇ ਸੀ ਵੀ ਇਹ ਤਾਂ ਅਵਾਰਾ, ਇਹਨਾਂ ਨੇ ਕੀ ਸੂਣਾ, ਤੇ ਤੁਸੀਂ ਇਹਨਾਂ ਨੂੰ ਇਹੋ ਜਿਹਾ ਕੀ ਦਿੱਤਾ ਵੀ ਜਿਹੜੀਆਂ ਬਈ ਇਹ ਸੂਣ ਵਾਲੀਆਂ ਹੋ ਗਈਆਂ?
ਇਹਨਾਂ ਨੂੰ ਦੇਣ ਦਾ ਤਾਂ ਇਹ ਹੈ, ਜਿਵੇਂ ਆਮ ਆਪਾਂ ਪਾਊਡਰ ਐਗਰੀਮੈਨ ਵਗੈਰਾ ਦਿੰਨੇ ਆ।
ਅੱਛਾ ਜੀ।
ਤੇ ਬਾਕੀ ਇਹਨਾਂ ਨੂੰ ਮੈਂ ਤਾਂ ਜਿਵੇਂ ਹਰਾ ਚਾਰਾ ਜਿੰਨਾ ਇਹ ਰੱਜ ਕੇ ਖਾ ਲੈਣ, ਉਹੀ ਇਹਨਾਂ ਨੂੰ ਮੈਂ ਪਾਉਣਾ, ਕੋਈ ਫਾਲਤੂ ਇਹਨਾਂ ਨੂੰ ਮੈਂ ਚੀਜ਼ ਨਹੀਂ ਖਵਾਈ ਕਦੇ।
ਅੱਛਾ ਜੀ। ਅੱਛਾ ਜੀ।
ਤੇ ਮੈਂ ਇੱਕ ਜ਼ਰੂਰ ਇਹ ਵੀ ਮੇਰੀ ਮਤਲਬ ਇਹਨਾਂ ਨੂੰ ਮੈਂ ਸਾਂਭ ਪੂਰੀ ਰੱਖਦਾ।
ਅੱਛਾ, ਸਾਂਭ ਸੰਭਾਲ ਪੂਰਾ ਮਤਲਬ।
ਹਾਂ, ਸਾਂਭ ਸੰਭਾਲ ਪੂਰੀ ਇਹਨਾਂ ਨੂੰ। ਹੁਣ ਜਿਵੇਂ ਆਪਾਂ ਲਿਆ ਕੇ ਬੰਨ੍ਹ ਲੈਂਦੇ ਆ, ਫਿਰ ਪਸ਼ੂ ਨੂੰ ਵੇਹਦੇ ਨਹੀਂ, ਕੋਈ ਉਹਦੇ ਪੱਖਾ ਨਹੀਂ, ਕੋਈ ਉਹਨੂੰ ਨਵ੍ਹਾਉਣਾ ਨਹੀਂ। ਪਸ਼ੂ ਉੱਥੇ ਖੜਾ ਧੁੱਪੇ ਮੱਚੀ ਜਾਂਦਾ, ਛਾਵੇਂ ਖੜਾ ਉਵੇਂ ਹੀ, ਮਤਲਬ ਗਰਮੀ ਬਹੁਤ ਆ, ਜਿਵੇਂ ਹੁਣ ਗਰਮੀ ਆ।
ਅੱਛਾ ਜੀ।
ਹੁਣ ਇਹਨਾਂ ਤੇ ਮੈਂ ਦੋ ਪੱਖੇ ਲਾਉਣਾ ਸਪੈਸ਼ਲ, ਇੱਕ ਸਟੈਂਡ ਵਾਲਾ, ਇੱਕ ਦੂਜਾ ਪੱਖਾ।
ਅੱਛਾ ਜੀ।
ਤੇ ਮੱਛਰ ਤੋਂ ਬੱਲਬ ਲਾਈਦਾ।
ਅੱਛਾ ਜੀ। ਤੇ ਜਿਵੇਂ ਮਤਲਬ ਲੋਕ ਅੱਜ ਕੱਲ੍ਹ ਰੱਖ ਤਾਂ ਲੈਂਦੇ ਆ ਅੱਜ ਕੱਲ੍ਹ ਦੇ, ਤੇ ਪਰ ਧਿਆਨ ਘੱਟ ਦਿੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਵੀ?
ਉਹ ਜੀ, ਉਹਦੇ ਨੂੰ ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਜੇ ਆਪਾਂ ਸਹੀ ਸੰਭਾਲ ਨਹੀਂ ਨਾ ਪਸ਼ੂ ਦੀ ਕਰ ਸਕਦੇ, ਪ੍ਰੋਪਰ ਟਾਈਮ ਤੇ ਉਮਰ ਦੇ ਹਿਸਾਬ ਨਾਲ ਪਸ਼ੂ ਬਣਿਆ ਨਾ, ਤੇ ਉਹ ਖਰਚਾ ਫਾਲਤੂ ਖਾਂਦੇ ਆ।
ਅੱਛਾ ਜੀ। ਅੱਛਾ ਜੀ। ਠੀਕ।
ਜੇ ਆਪਾਂ ਪੂਰੀ ਸੰਭਾਲ ਕਰਾਂਗੇ, ਪੂਰਾ ਪਸ਼ੂ ਦੁੱਧ ਦਊਗਾ, ਟਾਈਮ ਤੇ ਬਣੂਗਾ। ਜਿਵੇਂ ਹੁਣ ਕਈ ਪਸ਼ੂ ਰਿਪੀਟ ਹੋਣ ਲੱਗ ਪੈਂਦੇ ਆ, ਉਹ ਰਿਪੀਟ ਦਾ ਕਾਰਨ ਵੀ ਇਹ ਹੈ ਵੀ ਆਪਾਂ ਉਹਨਾਂ ਦੀ ਸਹੀ ਦੇਖਭਾਲ ਨਹੀਂ ਕਰਦੇ, ਉਹਨਾਂ ਨੂੰ ਪਾਊਡਰ ਵਗੈਰਾ ਸਹੀ ਟਾਈਮ ਤੇ ਕੋਈ ਟੀਕਾਕਰਨ ਜਿਹੜਾ ਸਹੀ ਨਹੀਂ ਨਾ ਆਪਾਂ ਕਰਾਉਂਦੇ।
ਅੱਛਾ ਜੀ।
ਰਿਪੀਟਰ ਦਾ ਮੈਂ ਤਾਂ ਮਤਲਬ ਇਹ ਕਿ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੈਂ ਅੱਜ ਤਾਈਂ ਬਹੁਤ ਅਵਾਰਾ ਪਸ਼ੂ ਫੜ ਕੇ ਸੁਆ ਕੇ ਗਾਈਆਂ ਵੇਚੀਆਂ। ਇਹ ਗਾਈਆਂ ਮੈਨੂੰ ਮਤਲਬ ਆਮ ਹੀ ਕਿਹਾ ਸੀਗਾ, ਕਹਿੰਦੇ ਵੀ ਇਹ ਨਹੀਂ ਰਹਿ ਸਕਦੀਆਂ ਗੀਆਂ। ਡਾਕਟਰ ਨੇ ਆਹ ਗਾਂ ਜਿਹੜੀ ਆ ਆਪਣੇ ਕੋਲ ਚੀਨੀ ਗਾਂ ਖੜੀ ਹੈ, ਇਹਨੂੰ ਡਾਕਟਰ ਨੇ, ਇਹ ਕਿਸੇ ਦੇ ਕੋਲੇ ਆਪਣੇ ਪਿੰਡ ਦੇ ਵਿੱਚ ਹੀ ਸੀਗੀ।
ਅੱਛਾ ਜੀ। ਅੱਛਾ।
ਤੇ ਉਹਨਾਂ ਨੂੰ ਡਾਕਟਰ ਜਵਾਬ ਦੇ ਗਿਆ ਸੀ ਕਿ ਇਹਦੇ ਬੱਚੇਦਾਨੀ ਨੂੰ ਵਲ ਪੈ ਗਿਆ, ਇਹਨੂੰ ਤੁਸੀਂ ਗਊਸ਼ਾਲਾ ਛੱਡ ਆਓ।
ਅੱਛਾ ਜੀ।
ਇਹ ਉਹਨਾਂ ਨੇ ਮੈਨੂੰ ਦੱਸਿਆ, ਮੈਂ ਕਿਹਾ ਯਾਰ ਤੁਸੀਂ ਮੈਨੂੰ ਦੇ ਦਿਓ, ਮੈਂ ਲੈ ਆਇਆ। ਇਹ ਅੱਜ ਇਹਦੇ ਚ ਮਤਲਬ ਡੇਢ ਕੁ ਮਹੀਨਾ ਸੂਣ ਚ ਰਹਿ ਗਿਆ।
ਅੱਛਾ। ਤੇ ਜਿਹੜੇ ਲੋਕ ਤੁਹਾਨੂੰ ਕਹਿੰਦੇ ਸੀਗੇ ਵੀ ਇਹ ਤਾਂ ਅਵਾਰਾ, ਇਹਨਾਂ ਨੇ ਕੀ ਸੂਣਾ, ਉਹਨਾਂ ਲੋਕਾਂ ਨੂੰ ਤੁਸੀਂ ਅੱਜ ਕੀ ਕਹਿਣਾ ਚਾਹੋਗੇ?
ਅਵਾਰਾ ਪਸ਼ੂ ਆਪ ਦਾ ਆਪ ਨਹੀਂ ਹੁੰਦਾ, ਅਵਾਰਾ ਪਸ਼ੂ ਨੂੰ ਆਪਾਂ ਆਪ ਕਰਦੇ। ਅਵਾਰਾ ਬੰਦਾ ਕਰਦਾ ਪਸ਼ੂ ਨੂੰ, ਪਸ਼ੂ ਕਦੇ ਨਹੀਂ ਅਵਾਰਾ ਹੁੰਦਾ ਗਾ। ਮੈਂ ਬਹੁਤ ਪਸ਼ੂ ਰੱਖੇ ਆ, ਇਦੋਂ ਪਹਿਲਾਂ ਮੇਰੇ ਕੋਲੇ 15 ਗਾਈਆਂ ਹੁੰਦੀਆਂ ਸੀ, ਮੇਰੇ ਬਿਮਾਰ ਹੋਣੇ ਕਰਕੇ ਮੈਨੂੰ ਛੱਡਣੀਆਂ ਵੇਚਣੀਆਂ ਪੈ ਗਈਆਂ।
ਅੱਛਾ।
ਹੁਣ ਮੈਂ ਇਹ ਮਤਲਬ ਮੈਨੂੰ ਕੋਈ ਐਡਾ ਲਾਲਚ ਨਹੀਂ ਸੀ, ਮੈਨੂੰ ਇੱਕ ਤਾਂ ਸ਼ੌਂਕ ਹੈ, ਇੱਕ ਪਸ਼ੂਆਂ ਨਾਲ ਪਿਆਰ ਬਹੁਤ ਆ। ਤੇ ਉਹ ਮੈਂ ਇਸੇ ਕਰਕੇ ਮਤਲਬ ਇੱਥੇ ਫਿਰਦੀਆਂ ਵਿਚਾਰੀਆਂ, ਉਹ ਜਿਹੜੀ ਕੰਨੀ ਤੇ ਇੱਕ ਸਾਹੀਵਾਲ ਵੱਛੀ ਖੜੀ ਹੈ।
ਅੱਛਾ ਜੀ।
ਇਹਦੇ ਪੱਟ 'ਚ ਕੀੜੇ ਪਏ ਸੀ।
ਅੱਛਾ।
ਤੇ ਉਹ ਮੈਂ ਇਹਨੂੰ ਵਿਚਾਰੀ ਨੂੰ ਇਹਨੂੰ ਮੋਟਰਸਾਈਕਲ ਵਾਲੀ ਰੇਹੜੀ ਤੇ ਲੱਦ ਕੇ ਲਿਆਇਆ ਸੀ, ਤੁਸੀਂ ਹਿਸਾਬ ਲਾ ਲਓ ਵੀ ਕਿੱਡੀ ਕੁ ਹੋਊਗੀ ਉਦੋਂ ਇਹ।
ਅੱਛਾ।
ਤੇ ਫਿਰ ਆ ਕੇ ਇਹਦੀ ਮੈਂ ਸੇਵਾ ਕੀਤੀ, ਫਿਰ ਇਹ ਮੈਂ ਰੱਖ ਲਈ।
ਅੱਛਾ ਜੀ।
ਤੇ ਮੈਂ ਕਿਹਾ ਚੱਲ ਆਪਣੇ ਕੋਲੇ ਪੱਠੇ ਪੁੱਠੇ ਵੀ ਵਾਧੂ ਹੈਗੇ ਆ, ਚੱਲ ਵਿੱਚ ਇਹ ਖਾਈ ਜਾਊਗੀ।
ਅੱਛਾ।
ਤੇ ਹੁਣ ਇਹ ਮਤਲਬ ਵਧੀਆ ਗਾਂ ਬਣ ਚੱਲੀ ਹੈ।
ਅੱਛਾ, ਠੀਕ ਹੈ ਜੀ। ਤੇ ਜੇ ਮੰਨ ਕੇ ਚਲੋ ਕੋਈ ਸਾਡੇ ਵਰਗਾ ਅਣਜਾਣ ਬੰਦਾ ਕੋਈ ਗਾਂ ਰੱਖਣੀ ਚਾਹੁੰਦਾ ਹੋਵੇ, ਤੇ ਉਹ ਮਤਲਬ ਕੀ ਉਹਨੂੰ ਤੁਸੀਂ ਮਤਲਬ ਰਾਏ ਦੇਣੀ ਚਾਹੋਗੇ ਵੀ ਕੀ?
ਇੱਕ ਤਾਂ ਜਦੋਂ ਆਪਾਂ ਪਸ਼ੂ ਲੈਣਾ, ਜਿਹੜੇ ਬੰਦੇ ਨੂੰ ਪਸ਼ੂਆਂ ਬਾਰੇ ਨੌਲੇਜ ਆ, ਉਹਦੀ ਰਾਏ ਜ਼ਰੂਰ ਲੈਣੀ ਚਾਹੀਦੀ ਹੈ।
ਅੱਛਾ।
ਇੱਕ ਮੈਂ ਤਾਂ ਜਿੱਥੋਂ ਤਾਈਂ ਮੈਂ ਪਸ਼ੂ ਰੱਖੇ ਆ ਜਿਹੜੇ, ਜਾਂ ਤਾਂ ਰੱਖੋ ਪਸ਼ੂ ਕ੍ਰਾਸ ਹੋਵੇ, ਚਾਹੇ ਕਿਸੇ ਨਸਲ 'ਚ ਕ੍ਰਾਸ ਆ ਨਾ ਪਸ਼ੂ, ਤੇ ਜਾਂ ਸਾਹੀਵਾਲ ਗਾਂ ਮੈਨੂੰ ਸਭ ਤੋਂ ਬੈਸਟ ਲੱਗਦੀ, ਕਿਉਂਕਿ ਆਪਣੇ ਮੌਸਮ ਨੂੰ ਸੂਟ ਕਰਦੀ ਹੈ।
ਹਾਂਜੀ। ਠੀਕ।
ਚਲੋ ਠੀਕ ਹੈ ਜੀ, ਧੰਨਵਾਦ ਜੀ।